ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅੱਤਵਾਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅੱਜ ਜਿਹੜਾ ਅੱਜ ਇਕੱਠੇ ਹੋਏ ਆ, ਆਪਾਂ ਇਕੱਤਰ ਹੋਏ ਆ, ਆਹ ਮੁਕਤਸਰ ਦੀ ਸਮੱਸਿਆ ਨਹੀਂ, ਹਿੰਦੁਸਤਾਨ ਦੀ ਸਮੱਸਿਆ ਹੈ। ਆਹ ਪੰਜਾਬ ਦੀ ਸਮੱਸਿਆ, ਆਪਣੀ ਧਰਤੀ ਮਾਤਾ ਦੀ ਸਮੱਸਿਆ ਹੈ। ਜੋ ਇਹਨਾਂ ਨੇ ਕੀਤਾ ਹੈ, ਇਦੋਂ ਮਾੜਾ ਤੇ ਗਲਤ ਕੰਮ ਹੋ ਨਹੀਂ ਸਕਦਾ। ਮੈਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਨਾ ਚਾਹੁੰਦਾ ਹਾਂ, ਮੈਂ ਆਪਦੀਆਂ ਸੇਵਾਵਾਂ ਪੰਜਾਬ ਹਿੰਦੁਸਤਾਨ ਸਰਕਾਰ ਨੂੰ, ਹਿੰਦੁਸਤਾਨ ਆਰਮੀ ਨੂੰ ਸਮਰਪਿਤ ਕਰਦਾ ਹਾਂ, ਜਿੱਥੇ ਵੀ ਸਾਡੀ ਲੋੜ ਹੈ। ਵੇਖੋ, ਮੈਂ ਇੱਕ ਨਿਸ਼ਾਨਚੀ ਵੀ ਹਾਂ, ਇੱਕ ਸ਼ੂਟਰ ਵੀ ਹਾਂ। ਜਿੱਥੇ ਮੇਰੀ ਜਾਂ ਮੇਰੇ ਪਰਿਵਾਰ ਦੀ ਲੋੜ ਹੈ, ਅਸੀਂ ਹਿੰਦੁਸਤਾਨ ਦੀ ਫੌਜ ਵਾਸਤੇ, ਹਿੰਦੁਸਤਾਨ ਵਾਸਤੇ 24 ਘੰਟੇ ਖੜੇ ਹਾਂ। ਮੈਂ ਆਪਦੀਆਂ ਸੇਵਾਵਾਂ ਹਿੰਦੁਸਤਾਨ ਦੀ ਫੌਜ ਨੂੰ, ਹਿੰਦੁਸਤਾਨ ਸਰਕਾਰ ਨੂੰ ਸਮਰਪਿਤ ਕਰਦਾ ਹਾਂ। ਜਿਸ ਤਰ੍ਹਾਂ ਜਿੱਥੇ ਵੀ ਲੋੜ ਹੈ, ਅਸੀਂ ਆਪਣੀ ਸੇਵਾਵਾਂ ਦੇਣ ਨੂੰ ਤਿਆਰ ਹਾਂ। ਮੈਂ ਆਪ ਇੱਕ ਪੁਰਾਣਾ ਖਿਡਾਰੀ ਵੀ ਹੈਗਾ, ਸਪੋਰਟਸਮੈਨ ਵੀ ਹਾਂ ਤੇ ਅੱਜ ਥੋੜਾ ਬੋਲਣ ਦਾ ਇਸ਼ੂ ਹੈ, ਬਾਕੀ ਮੈਂ ਫਿਜ਼ੀਕਲੀ ਫਿੱਟ ਹੈ। ਪਰਮਾਤਮਾ ਮਿਹਰ ਕਰੇ, ਅੱਜ ਜੋ ਇਹਨਾਂ ਨੇ ਕੀਤਾ ਹੈ, ਇਹਨਾਂ ਨੂੰ ਸਜ਼ਾ ਮਿਲੇ ਤੇ ਪਰਮਾਤਮਾ ਜਿਹੜੇ ਭੈਣ ਭਰਾਵਾਂ ਦੇ ਨੁਕਸਾਨ ਹੋਏ ਹੈ, ਉਹਨਾਂ ਨੂੰ ਸਿਰ ਤੇ ਹੱਥ ਰੱਖੇ, ਆਸ਼ੀਰਵਾਦ ਦੇਵੇ ਤੇ ਮਾੜੇ ਬੰਦਿਆਂ ਨੂੰ ਇਹਨਾਂ ਸਬਕ ਸਿਖਾਵੇ। ਤੇ ਤੁਹਾਡੇ ਬਾਰੇ ਫਿਰ ਬੇਨਤੀ ਕਰਦੇ, I offer my services to my nation.
ਤੇ ਕੋਈ ਕਹਿਣ ਵਾਲੀ ਤਾਂ ਕੋਈ ਕਸਰ ਬਾਕੀ ਨਹੀਂ ਰਹੀ। ਮੈਂ ਮੁਕਤਸਰ ਵਾਸੀਆਂ ਦਾ ਤੇ ਸਾਰੇ ਹੀ ਚੈਨਲਾਂ ਵਾਲਿਆਂ ਦਾ ਧੰਨਵਾਦ ਕਰਦਾ ਹਾਂ ਵੀ ਜਿਨ੍ਹਾਂ ਨੇ ਐਸੀ ਘਿਨਾਉਣੀ ਘਟਨਾ, ਐਸੀ ਕਾਇਰਤਾ ਵਾਲਾ ਕੰਮ ਜਿਹੜਾ ਉਹਨਾਂ ਨੇ ਪਾਕਿਸਤਾਨ ਦੇ ਲੀਡਰਾਂ ਨੇ, ਪਾਕਿਸਤਾਨ ਦੇ ਅੱਤਵਾਦੀਆਂ ਨੇ ਕੀਤਾ, ਉਹਦੀ ਅਸੀਂ ਨਿੰਦਿਆ ਕਰਦੇ ਹਾਂ। ਪਰ ਅਸੀਂ ਇੱਕ ਗੱਲ ਦੱਸਣਾ ਚਾਹੁੰਦੇ ਹਾਂ, ਮੋਦੀ ਸਾਹਿਬ, ਇਹਨਾਂ ਨੂੰ ਇਹ ਦੱਸ ਦਿਓ ਕਿ ਸਾਡੇ ਜਵਾਨ ਬਾਰਡਰਾਂ ਤੇ ਬੈਠੇ ਆ। ਜੇ ਕੋਈ ਹਮਲਾ ਕਰਨਾ ਸੀ, ਜੇ ਕੋਈ ਪੰਗਾ ਲੈਣਾ ਸੀ, ਸਾਡੇ ਜਵਾਨਾਂ ਨਾਲ ਲੈਂਦੇ। ਨਿਹੱਥੇ ਲੋਕਾਂ ਤੇ, ਨਿਹੱਥੇ ਬੱਚਿਆਂ ਤੇ, ਨਿਹੱਥੇ ਲੇਡੀਜ਼ ਤੇ ਇਹ ਜਿਹੜਾ ਕਾਇਰਾਨਾ ਹਮਲਾ ਕੀਤਾ, ਇਹ ਬਹੁਤ ਨਿੰਦਣਯੋਗ ਹੈ ਜੀ।
ਪਹਿਲਾਂ ਤਾਂ ਮੈਂ ਸਾਰੇ ਜਿੰਨੇ ਵੀ ਮੇਰੇ ਦੁਕਾਨਦਾਰ ਭਰਾ ਜਾਂ ਹੋਰ ਸ਼ਹਿਰੀ ਲੋਕ ਪਹੁੰਚੇ ਆ, ਸਾਰਿਆਂ ਦਾ ਬਹੁਤ ਧੰਨਵਾਦ ਕਰਦਾ, ਸਾਰਿਆਂ ਨੂੰ ਜੀ ਆਇਆਂ ਕਹਿੰਦਾ, ਨਮਸਕਾਰ ਕਰਦਾ। ਇਹ ਮਤਲਬ ਜਿਹੜਾ ਬਹੁਤ ਘਿਨਾਉਣੀ ਘਟਨਾ ਹੋਈ ਜਿਹੜੀ ਪਹਿਲਗਾਮ ਦੇ ਵਿੱਚ, ਜੰਮੂ ਕਸ਼ਮੀਰ ਦੇ ਵਿੱਚ ਹੋਈ ਆ। ਐਨੇ ਉਹਨਾਂ ਨੇ 27 28 ਆਦਮੀ ਜਿਹੜੇ ਮਾਰਤੇ ਆ, ਕੁਝ ਜ਼ਖਮੀ ਹੈਗੇ ਆ। ਉਸ ਦੀ ਬਾਬਤ ਅੱਜ ਸਾਰਾ ਮਤਲਬ ਮੁਕਤਸਰ ਅਸੀਂ 11 ਵਜੇ ਤੱਕ ਬੰਦ ਕੀਤਾ ਹੈ। ਔਰ ਉਹਨਾਂ ਪਰਿਵਾਰਾਂ ਨਾਲ ਜਿਨ੍ਹਾਂ ਦੇ ਕਿ ਕਿਸੇ ਦਾ ਸੁਹਾਗ ਲੁੱਟਿਆ ਗਿਆ, ਕਿਸੇ ਦਾ ਮਤਲਬ ਪੁੱਤ, ਕਿਸੇ ਦਾ ਭਰਾ, ਉਹਨਾਂ ਪਰਿਵਾਰਾਂ ਨਾਲ ਸਾਨੂੰ ਬਹੁਤ ਜ਼ਿਆਦਾ ਸਹਾਨੁਭੂਤੀ ਆ। ਮਤਲਬ ਵੀ ਜਿਹੜਾ ਕਿ ਇਹ ਗੌਰਮੈਂਟ ਨੂੰ ਵੀ ਕਹਿੰਦੇ ਆ ਵੀ ਉਹਨਾਂ ਤੇ ਵੱਧ ਤੋਂ ਵੱਧ ਵੱਡਾ ਤੋਂ ਵੱਡਾ ਐਕਸ਼ਨ ਕੀਤਾ ਜਾਵੇ ਤਾਂ ਕਿ ਜਿਹੜੇ ਅੱਗੇ ਤੋਂ ਕੋਈ ਇਹੋ ਜਿਹੇ ਕਾਂਡ ਨਾ ਹੋਣ।
ਨਹੀਂ ਵੀਰੇ, ਸਾਡਾ ਕੰਮ ਹੈ, ਤੁਹਾਨੂੰ ਆਪਦਾ ਕਰ ਲਓ, ਤੁਸੀਂ ਆਪਦਾ ਬਾਅਦ ਚ ਕਰ ਲਓ।
ਮਤਲਬ ਜਿਹੜਾ ਵੀ ਅੱਤਵਾਦ ਨੂੰ ਅਸੀਂ ਤਾਂ ਕਹਿੰਦੇ ਆ ਵੀ ਖਤਮ ਹੀ ਕਰਨਾ ਚਾਹੀਦਾ ਹੈ ਸਾਰੇ ਦੇਸ਼ ਦੇ ਵਿੱਚੋਂ ਹੀ। ਇਹੀ ਅਸੀਂ ਕਹਿੰਦੇ ਆ, ਵਪਾਰੀਆਂ ਨੂੰ ਬੇਨਤੀ ਕਰਦੇ ਆ ਵੀ 11 ਵਜੇ ਤੱਕ ਐਨ ਸ਼ਾਂਤਮਈ ਬੰਦ ਕਰਨ ਔਰ ਇੱਥੋਂ ਅਸੀਂ ਘਾਹ ਮੰਡੀ ਚੌਂਕ ਤੋਂ ਕੋਟਕਪੂਰਾ ਚੌਂਕ ਤੱਕ ਅਸੀਂ ਮਤਲਬ ਰੋਸ ਮਾਰਚ ਕੱਢਾਂਗੇ। ਉਸ ਤੋਂ ਬਾਅਦ ਅਸੀਂ ਡੀਸੀ ਸਾਹਿਬ ਨੂੰ ਸਾਰੇ ਵਪਾਰ ਮੰਡਲ ਦੀ ਤਰਫੋਂ, ਸ਼ਹਿਰੀਆਂ ਤਰਫੋਂ ਮੈਮੋਰੰਡਮ ਦੀ ਯਾਦ ਪੱਤਰ, ਮੰਗ ਪੱਤਰ ਦੇਵਾਂਗੇ।
ਕੇਂਦਰ ਸਰਕਾਰ ਦਾ ਫੈਸਲਾ ਕਿਸ ਤਰ੍ਹਾਂ ਦੇਖਦੇ ਪਏ ਹੋ ਜੋ ਪਾਕਿਸਤਾਨ ਨਾਲ ਜਿਹੜਾ?
ਜੋ ਉਹਨਾਂ ਨੇ ਕੀਤਾ ਬਹੁਤ ਵਧੀਆ ਕੀਤਾ। ਜੋ ਇਹ ਬਾਅਦ ਚ ਕਰਨਗੇ ਉਹ ਤੇ ਵੀ ਸਾਨੂੰ ਉਹਨਾਂ ਤੇ ਬਹੁਤ ਮਾਣ ਆ ਕਿ ਸਾਡੇ ਗ੍ਰਹਿ ਮੰਤਰੀ ਸਾਹਿਬ, ਪ੍ਰਾਈਮ ਮਿਨਿਸਟਰ ਸਾਹਿਬ ਬਹੁਤ ਵਧੀਆ ਕਰਨਗੇ।
ਇਹ ਪਹਿਲੀ ਵਾਰ ਹੈ ਐਡਾ ਵੱਡਾ ਅਟੈਕ ਜਿਹੜਾ ਇਹਨਾਂ ਦਰਿੰਦਿਆਂ ਨੇ ਕੀਤਾ ਹੈ, ਔਰ ਨਾਂ ਲੈ ਲੈ ਕੇ ਪੁੱਛ ਪੁੱਛ ਕੇ ਵੀ ਤੁਸੀਂ ਹਿੰਦੂ ਹੋ ਕਿ ਮੁਸਲਮਾਨ ਹੋ ਕਿ ਕੌਣ ਹੋ। ਇਹ ਬਹੁਤ ਵੱਡੀ ਦੁਖਦਾਈ ਘਟਨਾ ਹੈ, ਨਾ ਬਰਦਾਸ਼ਤ ਹੈ ਔਰ ਸਾਨੂੰ ਮਾਣ ਹੈ ਮੋਦੀ ਸਾਹਿਬ ਤੇ, ਔਰ ਕਿਸੇ ਤਰੀਕੇ ਵੀ ਇਹ ਬਰਦਾਸ਼ਤ ਨਹੀਂ ਕੀਤਾ ਜਾਊਗਾ। ਜਿਹੜਾ ਇਹ ਅਟੈਕ ਹੈ, ਇਹ ਵਾਰ-ਵਾਰ ਵੇਖਿਆ ਨਹੀਂ ਜਾਊਗਾ। ਮੈਂ ਪਹਿਲਾਂ ਵੀ ਕਹਿ ਕੇ ਹਟਿਆ, बार बार की गद्दारी को भारत क्यों सह जाता है, ज्यादा संयम भी दुनिया में कायरता कहलाता है।